ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸੂਗਾ ਕਿ ਟਰੈਫਿਕ ਲਾਈਟਾਂ ਕਿਵੇਂ ਸਾਂਭਦੀਆਂ ਨੇ ਐਡੇ ਵੱਡੇ ਸਰਪੰਚ ਦੇਸ਼ ਅਮਰੀਕਾ ਨੂੰ। ਠੀਕ ਹੈ ਜੀ, ਇੱਥੇ ਦਿਖਾਉਂਦਾ ਮੈਂ ਤੁਹਾਨੂੰ ਜਿੰਨੀਆਂ ਵੀ ਮੈਂ ਇੰਟਰਸੈਕਸ਼ਨ ਤੇ ਖੜ੍ਹਾ। ਦੇਖੋ ਜੀ, ਮੈਂ ਮੁੜਨਾ ਲੈਫਟ ਤੇ ਮੇਰੇ ਕੰਨੀਓਂ ਰਾਈਟ ਜਿਹੜਾ ਸਿੱਧਾ ਜਾਣ ਵਾਲਾ ਟਰੈਫਿਕ ਉਹ ਜਾ ਰਿਹਾ ਤੇ ਉਧਰੋਂ ਵੀ ਦੂਜੇ ਪਾਸਿਓਂ ਵੀ ਆ ਰਿਹਾ, ਤੇ ਬਾਕੀ ਗੱਡੀਆਂ ਖੜ੍ਹੀਆਂ ਨੇ। ਇਹ ਤਾਂ ਇੱਕ ਨਾਰਮਲ ਪ੍ਰੋਸੈਸ ਹੀ ਹੈ ਨਾ ਗੱਡੀਆਂ ਖੜ੍ਹਨੀਆਂ। ਹੁਣ ਦਿਖਾਉਂਦਾ ਜੀ ਮੈਂ ਤੁਹਾਨੂੰ, ਇੱਥੇ ਜਿੰਨੀਆਂ ਵੀ ਟਰੈਫਿਕ ਲਾਈਟਾਂ ਨਾ ਜੀ, ਉਹਨਾਂ ਤੇ ਕੋਈ ਟਾਈਮਿੰਗ ਨਹੀਂ ਲੱਗੀ ਵੀ। ਕੋਈ ਸੱਠ ਸਕਿੰਟ ਦੀ ਨਹੀਂ, ਕੋਈ ਇੱਕ ਸੌ ਵੀਹ ਸਕਿੰਟ ਦੀ ਨਹੀਂ, ਕੋਈ ਚਾਲੀ ਸਕਿੰਟ ਦੀ ਨਹੀਂ, ਕੋਈ ਤੀਹ ਸਕਿੰਟ ਦੀ ਨਹੀਂ, ਕੋਈ ਪੈਂਤੀ ਸਕਿੰਟ ਦੀ ਨਹੀਂ। ਇਹ ਸਾਰੀਆਂ ਟਰੈਫਿਕ ਲਾਈਟਾਂ ਨਾ ਜੀ ਸੈਂਸਰ ਨਾਲ ਕੰਟਰੋਲ ਹੁੰਦੀਆਂ ਨੇ। ਸੈਂਸਰ ਨੇ ਹੀ ਜੱਜ ਕਰਨਾ ਕਿਹੜੇ ਪਾਸੇ ਟਰੈਫਿਕ ਹੈਗਾ, ਕਿਹਨੂੰ ਕੱਢਣਾ, ਕਿਹਦੀ ਵਾਰੀ ਆਉਣੀ ਹੈਗੀ। ਆਹ ਉਹ ਸੈਂਸਰ ਲੱਗੇ ਹੋਏ ਆ ਜੀ, ਦੇਖੋ, ਠੀਕ ਹੈ, ਉਹ ਉੱਪਰ ਸੈਂਸਰ ਲੱਗੇ ਹੋਏ ਹੈਗੇ traffic light ਦੇ। ਹਰ ਇੱਕ ਪਾਸੇ, ਹਰ ਇੱਕ ਲਾਈਟ ਤੇ, ਹਰ ਇੱਕ traffic light ਤੇ ਸੈਂਸਰ ਮਿਲੂਗਾ ਤੁਹਾਨੂੰ। ਸੈਂਸਰ ਨੇ ਹੀ ਜੱਜ ਕਰਨਾ ਕਿੰਨਾ ਟਰੈਫਿਕ ਹੈ, ਕਿੰਨਾ ਟਾਈਮ ਉਹਨੂੰ ਦੇਣਾ ਹੈ ਕਿਹੜੀ ਰੋਡ ਨੂੰ। ਕੋਈ ਇਹਦੇ 'ਚ ਬਾਊਂਡ ਨਹੀਂ ਹੈਗਾ ਵੀ ਉਹਨੂੰ ਸੱਠ ਸਕਿੰਟ ਦੇਣੇ ਆ, ਉਹਨੂੰ ਤੀਹ ਸਕਿੰਟ ਦੇਣੇ ਆ ਤੇ ਉਹਨੇ ਖੜ੍ਹਾ ਰਹਿਣਾ, ਤੇ ਜਿਹੜੀ ਲਾਈਨ 'ਚ ਟਰੈਫਿਕ ਹੈ ਨਹੀਂ ਉਹਦੇ ਪਿੱਛੇ ਵੀ ਉਹਨੇ ਬਿਨਾਂ ਗੱਲ ਤੋਂ ਖੜ੍ਹੇ ਰਹਿਣਾ। ਸਾਰੀਆਂ ਲਾਈਟਾਂ 'ਤੇ ਦੇਖੋ ਜੀ ਉਹ ਸੈਂਸਰ ਲੱਗੇ ਹੋਏ, ਉਹਨਾਂ ਨੇ ਗਰੀਨ ਆਟੋਮੈਟਿਕਲੀ ਹੋਣਾ। ਜੇ ਦੂਜੇ ਪਾਸਿਓਂ ਕਿਤੋਂ ਟਰੈਫਿਕ ਨਹੀਂ ਆ ਰਿਹਾ ਤਾਂ ਕੋਈ ਮਤਲਬ ਨਹੀਂ ਵੀ ਤੁਹਾਨੂੰ ਆ ਇੱਕ ਪਾਸਿਓਂ ਜਿੱਧਰ ਟਰੈਫਿਕ ਹੈਗਾ ਉੱਧਰ ਤੁਹਾਨੂੰ ਰੈੱਡ ਲਾਈਟ ਮਿਲੂ। ਸਾਰੇ ਪਾਸੇ ਗਰੀਨ ਮਿਲੂਗੀ ਜੀ ਜੇ ਦੂਜੇ ਪਾਸਿਓਂ ਟਰੈਫਿਕ ਨਹੀਂ ਆ ਰਿਹਾ। ਠੀਕ ਹੈ ਜੀ, ਤੇ ਕੋਈ ਟਾਈਮਿੰਗ ਨਹੀਂ ਇੱਥੇ, ਕੋਈ ਕੁਛ ਨਹੀਂ। ਤੇ ਸ਼ਾਮ ਨੂੰ, ਰਾਤ ਨੂੰ ਤੁਹਾਨੂੰ ਆਲਮੋਸਟ ਜਿਹੜੇ ਤੁਸੀਂ ਰੋਡ 'ਤੇ ਜਾਂਦੇ ਹੋ ਉੱਥੇ ਤੁਹਾਨੂੰ traffic light ਗਰੀਨ ਨੱਬੇ ਪਰਸੈਂਟ ਮਿਲਦੀ ਮਿਲਦੀ ਹੈ। ਦੂਜੇ ਪਾਸਿਓਂ ਜੇ ਕੋਈ ਸਬ ਗਲੀ ਦੇ ਵਿੱਚੋਂ ਆ ਰਿਹਾ ਹੁੰਦਾ ਤਾਂ ਬੇਸ਼ੱਕ ਹੋ ਜੇ, ਠੀਕ ਹੈ ਜੀ, ਉਹ ਸੈਂਸਰ ਨੇ ਆਪਣੇ ਆਪ ਜੱਜ ਕਰ ਲੈਣਾ। ਜੇ ਅੱਛਾ ਹੋਰ ਖਾਸੀਅਤ ਹੈ ਜੀ ਇਹਦੇ 'ਚ ਐਂ ਹੈ, ਮੰਨ ਲਓ ਕਿਸੇ ਨੇ ਲੈਫ ਸਿੱਧੇ ਜਾਣਾ ਤੇ ਲੈਫਟ ਲਾਈਨ ਖਾਲੀ ਵੀ ਹੈ, ਤੇ ਐਂ ਨਹੀਂ ਹੈਗਾ ਵੀ ਲੈਫਟ ਵਾਲਾ ਇੰਡੀਕੇਟਰ ਹੋਊਗਾ ਪਹਿਲਾਂ ਗਰੀਨ ਫਿਰ ਤੁਹਾਡੀ ਵਾਰੀ ਆਊਗੀ। ਆਹ ਉਹਨੇ ਜੱਜ ਕਰ ਲੈਣਾ ਵੀ ਜੇ ਮੰਨ ਲਓ ਲੈਫਟ ਲਾਈਨ ਦੇ ਵਿੱਚ ਕਿਸੇ ਨੇ ਵੀ ਕੋਈ ਵੀ ਹੈ ਨਹੀਂ, ਗੱਡੀ ਹੈ ਨਹੀਂ, ਤੇ ਉੱਧਰੋਂ ਵੀ ਕੋਈ ਗੱਡੀ ਹੈ ਨਹੀਂ, ਤਾਂ ਲੈਫਟ ਹੋਣੀ ਨਹੀਂ, ਮਿਸ ਹੋ ਜਾਣੀ ਆ ਉਹਨੇ, ਤੇ ਸਿੱਧੇ ਵਾਲੀ ਸਟ੍ਰੇਟ ਵਾਲੀ 'ਚ ਜੇ ਗੱਡੀਆਂ ਖੜ੍ਹੀਆਂ ਤਾਂ ਸਟ੍ਰੇਟ ਵਾਲੀ ਹੋ ਜਾਣੀ। ਹਾਂ, ਜੇ ਲੈਫਟ ਵਾਲੀ 'ਚ ਇੱਕ ਵੀ ਗੱਡੀ ਖੜ੍ਹੀ ਹੋਈ ਤਾਂ ਲੈਫਟ ਨੇ ਆਪਦੀ ਟਰਨ ਪੂਰੀ ਕਰਨੀ ਕਰਨੀ ਹੈ ਜੀ, ਉਹ ਗੱਡੀ ਨੂੰ ਕੱਢਣਾ। ਫਿਰ ਉਹਦੇ 'ਚ ਕੋਈ ਐ ਟਾਈਮਿੰਗ ਨਹੀਂ ਹੈਗੀ ਵੀ ਹਾਂ ਉਹਨੇ ਤੀਹ ਸਕਿੰਟ ਦੇਣੇ ਆ ਜਾਂ ਪੰਤਾਲੀ ਸਕਿੰਟ ਦੇਣੇ ਆ, ਚਾਹੇ ਗੱਡੀ ਇੱਕ ਖੜ੍ਹੀ ਹੈ। ਆਹ ਇੱਕ ਗੱਡੀ ਨਿਕਲ ਗਈ ਜੀ, ਖਾਲੀ ਹੋ ਗਈ, ਉਹਨੇ ਜੱਜ ਕਰਨਾ ਵਿਦਇਨ ਦੋ ਜਾਂ ਤਿੰਨ ਸਕਿੰਟ ਬਾਅਦ ਉਹਨੇ ਰੈੱਡ ਹੋ ਜਾਣਾ, ਦੂਜੇ ਪਾਸਿਓਂ ਗਰੀਨ ਹੋ ਕੇ ਟਰੈਫਿਕ ਨੂੰ ਕੱਢ ਦੇਣਾ। ਇੰਨਾ ਟਰੈਫਿਕ ਨੂੰ ਕੰਟਰੋਲ ਕੀਤਾ ਹੋਇਆ ਜੀ ਇਹਨਾਂ ਨੇ, ਦੇਖ ਲਓ ਸੈਂਸਰ ਨੇ। ਤੇ ਇੱਥੇ ਮਤਲਬ ਇਹ traffic light ਦੇ ਟਾਈਮ ਦੀ ਉਹ ਨਹੀਂ, ਆਮ ਲੋਕਾਂ ਦੇ, ਆਮ ਪਬਲਿਕ ਦੇ ਟਾਈਮ ਦੀ ਵੈਲਿਊ ਹੈ। ਆਮ ਲੋਕਾਂ ਨੂੰ ਇਹ ਫਾਲਤੂ ਨਹੀਂ ਖੜ੍ਹਨ ਦਿੰਦੇ। ਨੰਬਰ ਦੋ 'ਤੇ ਜੇ ਫਾਲਤੂ ਖੜ੍ਹ ਵੀ ਗਏ ਨਾ ਜੀ, ਤੇ ਟਰੈਫਿਕ ਦਾ ਐਡਾ ਤਗੜਾ ਜਾਮ ਲੱਗ ਜੂ ਜਿਹੜਾ ਕੰਟਰੋਲ ਹੀ ਨਹੀਂ ਹੋਣਾ। ਇਸ ਕਰਕੇ ਇਹਨਾਂ ਨੇ ਸਿਸਟਮ ਹੀ ਐਂ ਬਣਿਆ ਹੋਇਆ ਇਹ, ਇਹਨੇ ਸੈਂਸਰ ਨੇ ਆਟੋਮੈਟਿਕਲੀ ਤੁਹਾਨੂੰ ਰਸਤਾ ਦੇ ਦੇਣਾ। ਹੁਣ ਮੈਂ ਲੈਫਟ ਮੁੜਨਾ, ਦੇਖੋ ਮੇਰੀ ਵਾਰੀ ਆ ਗਈ ਨਾਲ ਦੀ ਨਾਲ। ਕਈ ਵਾਰ ਤਾਂ ਮਤਲਬ ਤੁਹਾਡੀ ਗੱਡੀ ਖੜ੍ਹਦੀ ਹੈ, ਉਹ ਸੈਂਸਰ ਨੇ ਜੱਜ ਕਰ ਲਿਆ ਵੀ ਕਿਸੇ ਪਾਸਿਓਂ ਨਹੀਂ, ਤੇ ਤੁਹਾਨੂੰ ਰਸਤਾ ਮਿਲ ਜਾਣਾ ਹੈ। ਮੇਰਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ ਜੀ। Thank you so much, love.